ਸ਼ਾਮ ਹੋ ਚੁੱਕੀ ਆ ਮਿੱਤਰੋ, ਪਹੁੰਚ ਗਏ ਆ ਵੀਡੀਓ ਦੇ ਅੰਦਰ ਤੇ ਫਰੂਟੀ ਆਪਾਂ ਫੇਰ ਚੜਾ ਲਈ ਸੀ ਦੁਬਾਰਾ ਤੇ ਪੇਚ ਲੱਗ ਰਿਹਾ ਸੀ ਯੈਲੋ ਪਤੰਗਾਂ ਨਾਲ।
ਉਹ ਟੁੱਟ ਨਹੀਂ ਓਏ, ਟੁੱਟੀ ਨਹੀਂ, ਟੁੱਟੀ ਨਹੀਂ।
ਵੀਡੀਓ ਬਣਾਈ ਰਹੇ ਸੀਗੇ ਤੇ ਫਰੂਟੀ ਆਪਣੀ ਟੁੱਟ ਗਈ ਮਿੱਤਰੋ, ਉਹ ਪਤੰਗ ਵੱਢ ਗਿਆ। ਸਾਨੂੰ ਪੇਚ ਤੁਸੀਂ ਦਿਖਾਉਣ ਹੀ ਲੱਗੇ ਸੀ ਤੇ ਆਪਣੇ ਫਰੂਟੀ ਦਾ ਕੰਮ ਹੀ ਹੋ ਗਿਆ। ਦੇ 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 ਪਤੰਗ ਹੀ ਵੱਢ ਗਿਆ ਪੀਲਾ ਜਿਹਾ।
ਉਹ ਨਹੀਂ ਓਏ, ਟੁੱਟੀ ਨਹੀਂ।
ਟੁੱਟ ਗਈ, ਨਾਲ ਤਾਂ ਡੋਰ ਤਾਂ ਆਉਂਦੀ ਆ।
ਨਿੰਮ ਚ ਹੋ ਗਿਆ ਕੰਮ।
ਨਿੰਮ ਚ ਕਿਉਂ? ਉਹ ਵੱਢ ਕੇ ਗਿਆ ਅਗਲਾ, ਉਹ ਵੱਢ ਕੇ ਗਿਆ ਅਗਲਾ, ਅਗਲੇ ਨੇ ਵੱਢਤਾ
ਗੰਢ ਗਈ, ਗੰਢ ਚ। ਰੁਕ ਸਹੀ ਫਿਰ। ਇੱਕ ਹੋਰ ਪਈ ਹੈ।
ਪੀਲੇ ਜਿਹੇ ਨੇ। ਕੋਈ ਨਹੀਂ ਮਿੱਤਰੋ, ਲੈਨੇ ਆ ਬਦਲਾ ਆਪਾਂ ਇਹਦਾ।
ਕੱਚੀ ਸੀ ਮੂਹਰੋਂ ਡੋਰ, ਗੰਢ ਸੀ, ਗੰਢ ਚੋਂ ਗਈ
ਪਤੰਗ ਜੇ ਨੂੰ ਵੱਢਦੇ ਆ ਪੀਲੇ ਜੇ ਨੂੰ। ਆਪਾਂ ਦੂਜਾ ਪਤੰਗ ਚੱਕ ਲਈਏ ਆਪਣਾ, ਫੇਰ ਲਾਉਣੇ ਆ ਉਹਨੂੰ ਤਾਂ ਗਾਟਾ ਉਹਦਾ।
ਡੋਰ, ਗੰਢ ਚੋਂ ਗਈ। ਖੜ ਜਾ, ਪਹਿਲਾਂ ਡੋਰ ਲਿਆਉਣੀ ਪਊ, ਦੂਜੀ ਡੋਰ ਨਾਲ ਕਰ ਦੇਣਾ। ਖੜ ਜਾ ਹਿਸਾਬ।
ਡੋਰ ਵੀ ਐਕਸਚੇਂਜ ਕਰ ਲਈ ਆਪਾਂ ਮਿੱਤਰੋ, ਚਰਖੜੀ। ਹੁਣ ਆਪਾਂ ਰੈੱਡ ਡੋਰ ਲੈ ਲਈ ਆ।
ਉਹ ਗੰਢਾ ਟੁੱਟ ਗਿਆ ਓਏ।
ਗੰਢਾਂ 'ਚ ਟੁੱਟ ਗਏ ਤਾਂ ਕਹਿੰਦਾ ਮੰਨਦਾ ਨਹੀਂ ਤੇ ਵੱਢਿਆ ਬਈ ਉਹਨੇ ਆ ਪਤੰਗ ਪੀਲੇ ਜਿਹੇ ਵਾਲੇ ਨੇ, ਇਹ ਮੰਨ ਨਹੀਂ ਰਿਹਾ।
ਵੱਢਿਆ ਉਹਨੇ ਪਰ ਗੰਢ 'ਚ ਹੀ ਵੱਢਿਆ ਗਿਆ,
ਪੀਲੇ ਵਾਲੇ ਨੇ ਬੰਨਿਆ ਪਤੰਗ ਇਹਦਾ ਤੇ ਕਾਲਾ ਜਿਹਾ ਚੜਾ ਲਿਆ ਦੁਬਾਰੇ ਆਪਾਂ। ਉਹ ਤਾਂ ਵਢਾਤੀ ਇਹਨੇ ਜਿਹੜੀ ਆਪਾਂ ਖਿੱਚਮ ਖਿਚਾਈ ਕਰੀ ਫਰੂਟੀ ਐ ਸਾਰੀ ਉਹ ਕਰਤੀ ਇਹਨੇ।
ਗੰਢ 'ਚ ਹੀ ਟੁੱਟ ਗਿਆ ਉਹਦੇ ਨਾਲ, ਪੇਚਾ ਲੱਗਿਆ ਸੀ ਉਹਦੇ ਨਾਲ।
ਕਾਲਾ ਜਿਹਾ ਹੁਣ ਉੱਧਰ ਭੇਜਦੇ ਆ ਆਪਾਂ ਪਤੰਗ ਕਾਲੇ ਜਿਹੇ ਨੂੰ ਤੇ ਹੁਣ ਉਹਦੇ ਨਾਲ ਦੇਖਦੇ ਆ ਜੇ ਤਾਂ ਲਾਊਗਾ ਅਗਲਾ ਪੇਚਾ।
ਹੁਣ ਵੱਢ ਵੀ ਦਵਾਂਗੇ
ਹੁਣ ਡੋਰ ਛੱਡਣੀ ਪਊ ਵਾਹਵਾ ਸਾਰੀ ਡੋਰ।
ਉਹਦਾ ਗਿਆ ਬਸ।
ਛੱਡ ਛੱਡ ਛੱਡ, ਡੋਰ ਛੱਡ ਦੇ।
ਆਉਂਦਾ ਉਹ ਵੀ ਤਿਆਰ ਆ ਆਪਣੇ ਨਾਲ ਓਏ।
ਉਹ ਤਾਂ ਉਹ ਫਿਰਦਾ, ਉਹਦੇ ਜਿੰਨੀ ਡੋਰ ਛੱਡਣੀ ਪੈਣੀ ਆ ਆਪਾਂ ਨੂੰ ਫੁੱਲ।
ਉਹ ਯਾਰ ਉਹ ਗੰਢ 'ਚ ਵੱਢ ਗਿਆ, ਵੱਢ ਉਹਦੇ ਨਹੀਂ, ਉਹ ਨਹੀਂ ਵੱਢਿਆ ਉਹਨੇ। ਪੇਚਾ ਆਪਣਾ ਪਿਆ ਸੀ ਬਹੁਤ ਤਕੜਾ ਉਹਦੇ ਨਾਲ,
ਹੂੰ
ਗੱਡ 'ਚ ਪੈ ਗਿਆ ਉਹਦਾ ਪੇਚਾ, ਤਾਂ ਹੀ ਵੱਢ ਗਿਆ ਉਹ। ਹੁਣ ਨਹੀਂ ਪੱਟ ਟੁੱਟਣ ਦਿੰਦਾ, ਇੱਕ ਵਾਰੀ ਪੈ ਗਿਆ ਨਾ ਹੱਥ ਦਾ ਤੰਗ ਪੂਰਾ ਸੈੱਟ ਆ ਓਏ।
ਲਓ ਜੀ, ਉਹ ਕਰ ਲਿਆ ਆਪਾਂ ਪਤੰਗ ਆਪਣਾ ਜਮਾਂ ਨੇੜੇ ਉਹਨਾਂ ਦੇ।
ਪੀਲਾ ਟੁੱਟੂ ਓਏ।
ਪਤੰਗ ਦੇਖੋ ਚਾਰ ਚੜੀ ਜਾਂਦੇ ਥੱਲੇ।
ਬਣਾ ਲਿਆ ਓਏ, ਉਹ ਬਣਾ ਲਿਆ ਪੀਲਾ ਜੀ ਨੇ। ਲੋ ਦੁਸ਼ਮਣ ਤਾਂ ਗਿਆ ਆਪਣਾ।
ਵੱਢਤਾ ਪੀਲਾ ਹੀ ਵੱਢਤਾ ਮਿੱਤਰੋ, ਜਿਹਨਾਂ ਪੇਚਾ ਲਾਉਣਾ ਸੀ ਉਹੀ ਵੱਢਿਆ ਗਿਆ ਵਿਚਾਰਾ ਪਤੰਗ। ਉਧਰ ਉਹਨੇ ਵੰਡਫਾਨਾ ਲੈ ਲਿਆ ਦੂਜਿਆਂ ਪਤੰਗਾਂ ਨਾਲ,
ਚਿੱਟੇ ਜਿਹਾ ਲਾਉਣੇ ਹੁਣ ਕੋਠੇ ਤੇ ਆਉਣਾ ਓਏ, ਕੋਠੇ ਤੇ ਕਰਨਾ ਪਊ,
ਉੱਥੋਂ ਵਢਾ ਲਿਆ ਉਹਨੇ ਆਪਦਾ।
ਕੋਠੇ ਤੇ
ਕੋਠੇ ਤੇ ਚੜ੍ਹਦੇ ਆਂ ਅਸੀਂ, ਉਧਰ ਨੇੜੇ ਹੁੰਨੇ ਆ ਪਤੰਗ ਦੇ ਮਾੜਾ ਜਿਹਾ ਪਤੰਗਾਂ ਦੇ।
ਨਾ ਕਰ, ਥੱਲੇ ਰਹਿ ਕੇ ਨਾ ਡੋਰ ਫੜਾ ਇੱਥੇ ਜਾ।
ਤੂੰ ਤੇ ਮੈਂ ਚਰਖੜੀ ਫੜਦਾ, ਉਹ ਤਾਰ ਲੰਘਾਵਾਂਗੇ ਫਿਰ। ਚੰਗਾ ਚੱਲ।
ਹਾਂ, ਕੋਠੇ ਤੇ ਕਰ ਦਿਆ ਹਿਸਾਬ ਇਹਨਾਂ ਦਾ।
ਉਹ ਚਰਖੜੀ ਫੜ ਲਈ ਐ ਤੇ ਉਹਨੂੰ ਉੱਥੋਂ ਡੋਰ ਫੜੂਗਾ। ਲੈ ਨੇੜੇ ਕਰਦਾ ਓਏ ਡੋਰ, ਇੱਥੋਂ ਫੜ ਆ ਲੈ।
ਡੋਰ ਲਿਆ ਕੇ ਚੱਕ ਕੇ ਲੈ ਕੇ
ਚਰਖੜੀ ਖੜ ਜਾ ਓਏ, ਆ ਇੱਥੇ ਤਾਂ ਆਉਂਦੀ ਆ, ਛੱਡਾਂ ਆਈ ਆਈ ਛੱਡਦਾ ਚਰਖੜੀ।
ਟੁੱਟ ਜੂ।
ਨਹੀਂ ਟੁੱਟਦੀ, ਨਹੀਂ ਟੁੱਟਦੀ।
ਟੁੱਟ ਜੂ।
ਖੜ ਜਾ ਫਿਰ, ਮੈਨੂੰ ਆਉਣ ਦੇ ਯਾਰ। ਉੱਧਰ ਧਰਦੇ ਆ ਪੇਚਾ ਮਿੱਤਰੋ। ਕਾਲਾ ਪਤੰਗ ਆਪਣਾ।